ਵਹੀ ਖਾਤਾ ਜਿਹੜਾ ਹੈ ਉਹ ਖੋਲ੍ਹਿਆ ਤੇ ਉਹਦੇ ਵਿੱਚ ਤੇ ਕੁਝ ਵੀ ਜਿਹੜਾ ਅੰਕਿਤ ਜਿਹੜਾ ਸੀ ਨਹੀਂ ਕੀਤਾ ਹੋਇਆ। ਕੀ ਦੇਖਦੇ ਨੇ ਵੀ ਵਹੀ ਖਾਤੇ ਦੇ ਵਿੱਚ ਤਾਂ ਕੁਝ ਵੀ ਜਿਹੜਾ ਹੈ ਨਹੀਂ ਲਿਖਿਆ ਜੀ।
ਨਹੀਂ ਨਾਮ ਮੁਗਲੇ ਕੋ ਪਿਖਿਓ।
ਹੁਣ ਜਿਹੜਾ ਨਾਮ ਉਸ ਮੁਗਲ ਦਾ ਸੀ, ਉਹ ਨਾਮ ਵੀ ਜਿਹੜਾ ਹੈ ਉਹਦੇ ਵਿੱਚ ਨਹੀਂ ਅੰਕਿਤ ਸੀ ਜੀ।
ਧਰੀ ਪਾਸ ਧਰੀ ਨਹਿ ਤੋਹੀ।
ਤੇ ਹੁਣ ਆਪੂੰ ਚੇਤਾ ਭੁੱਲ ਗਿਆ, ਵਹੀ ਖਾਤੇ ਦੇ ਵਿੱਚ ਕੁਝ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ। ਤੇ ਭਾਈ ਰੂਪ ਚੰਦ ਤੇ ਭਾਈ ਭੀਵਾ ਜੀ ਕਹਿੰਦੇ, ਐ ਮੁਗਲ ਸਰਦਾਰ, ਆਪਾਂ ਤੇਰੀਆਂ ਮੋਹਰਾਂ ਜਿਹੜੀਆਂ ਅਮਾਨਤ ਗਿਰਵੀ ਜਿਹੜੀਆਂ ਨੇ ਨਹੀਂ ਰੱਖੀਆਂ ਜੀ।
ਵਹੀ ਨਾਮ ਕੋ ਪਿਖਿਓ
ਅਸੀਂ ਸਾਰੀ ਵਹੀ ਫੋਲ ਛੱਡੀ ਹੈ, ਇੱਕ ਇੱਕ ਵਰਕਾ ਬਾਰ-ਬਾਰ ਜਿਹੜਾ ਚੈੱਕ ਕੀਤਾ ਹੈ, ਤੇਰਾ ਨਾਂ ਵਿੱਚ ਨਹੀਂ ਬੋਲਦਾ ਜੀ।
ਝਗਰਤ ਝਗਰਤ ਕਰੇ ਸ਼ਿਤਾਬ।
ਹੁਣ ਗੁਰੂ ਖਾਲਸਾ ਜੀ ਇੱਥੇ ਝਗੜਾ ਪੈ ਗਿਆ ਤੇ ਸਬੱਬੀ ਹੈ ਕਿ ਇਹ ਗੱਲ ਤੇ ਬਣਦੀ ਹੈ ਸੰਸਾਰ ਦੇ ਵਿੱਚ, ਇੱਕ ਬੰਦਾ ਸੱਚਾ ਹੈ, ਉਹਦੇ ਪਾਸੇ ਦੂਜਾ ਬੰਦਾ ਵੀ ਸੱਚਾ ਹੈ, ਪਰ ਨਿਪਟਾਰਾ ਨਹੀਂ ਹੋ ਰਿਹਾ ਗੱਲ ਦਾ। ਹੁਣ ਉਹ ਗੱਲ ਦਾ ਨਿਪਟਾਰਾ ਕਰਦਿਆਂ ਕਰਦਿਆਂ ਉਹ ਕਈ ਵਾਰ ਬੰਦਾ ਏਦਾਂ ਹੁੰਦਾ ਹੈ ਨਾ ਗੁਰੂ ਖਾਲਸਾ ਜੀ, ਵੀ ਖਲੋਤਿਆਂ ਖਲੋਤਿਆਂ ਗੱਲਬਾਤ ਚੱਲ ਜਾਂਦੀ ਹੈ ਤੇ ਹਾਸੋ ਪਾਣੀ ਦੇ ਵਿੱਚ ਖੇਡਾਂ ਖੇਡਦਿਆਂ ਖੇਡਦਿਆਂ ਉਹ ਧੱਕਾ ਮੁੱਕੀ ਹੋ ਜਾਂਦਾ ਹੈ। ਕਹਿੰਦੇ ਇਹਨਾਂ ਨੂੰ ਕੀ ਹੋਇਆ, ਚੰਗੇ ਭਲੇ ਸਨ, ਹੁਣੇ ਹੱਸਦੇ ਖੇਡਦੇ ਸਨ ਤੇ ਹੁਣੇ ਧੱਕਾ ਮੁੱਕੀ ਹੋ ਗਏ, ਆਂਹਦੇ ਪਤਾ ਨਹੀਂ ਕੀ ਹੋ ਗਿਆ। ਹੁਣ ਉਹ ਗੱਲਾਂ ਤੇ ਚੱਲ ਰਹੀਆਂ ਸਨ, ਦਿੱਤੀਆਂ ਮੁਗਲਾਂ ਨੇ ਵੀ ਆਪਣੀਆਂ ਅਸ਼ਰਫੀਆਂ ਸਨ, ਇੱਧਰ ਗੁਰੂ ਕੇ ਸਿੱਖਾਂ ਨੇ ਵੀ ਰੱਖੀਆਂ ਹੋਈਆਂ ਸਨ। ਹੁਣ ਇਹ ਝਗੜਾ ਜਿਹੜਾ ਹੈ ਨਾ, ਉਹ ਵੱਧ ਗਿਆ ਹੈ ਜੀ।
ਇਤਨਿਆਂ ਟਿਕ ਗਏ ਨਵਾਬ।
ਉਹ ਮੁਗਲ ਜਿਹੜਾ ਹੈ ਨਾ, ਆਖਰਕਾਰ ਉਹ ਨਵਾਬ ਦੇ ਪਾਸ ਗੁਰੂ ਖਾਲਸਾ ਜੀ ਪਹੁੰਚ ਗਿਆ ਹੈ ਜੀ।
ਤਾਂ ਤੇਲਕ ਕਰਿਓ ਕਰਾਹਾ।
ਹੁਣ ਉਹਨਾਂ ਸਮਿਆਂ ਦੇ ਅੰਦਰ ਨਿਰਣੇ ਕਰਨੇ ਜਿਹੜੇ ਸਨ, ਉਹ ਵੀ ਬੜੇ ਵਿਲੱਖਣਤਾ ਭਰਪੂਰ ਸਨ। ਅੱਜ ਵਾਲਾ ਤੇ ਸਮਾਂ ਨਹੀਂ ਵੀ ਚੋਰ ਪਕੜ ਵੀ ਲਿਆ, ਇਧਰੋਂ ਪੈਸੇ ਵੀ ਲੈ ਲਏ ਤੇ ਦੂਜੇ ਪਾਸੇ ਦੋ ਤਿੰਨ ਚਪੇੜਾਂ ਵੀ ਛੱਡ ਦਿੱਤੀਆਂ, ਤੇ ਜਦੋਂ ਅਗਲੇ ਚਲ ਗਏ, ਅੱਧੇ ਉਹਨੇ ਰੱਖ ਲਏ ਤੇ ਅੱਧੇ ਉਹਨੇ ਰੱਖ ਲਏ। ਇਹ ਵਾਲਾ ਨਹੀਂ ਸੀ ਕੰਮ। ਬੜਾ ਇਨਸਾਫ ਭਰਿਆ ਜੀਵਨ ਲੋਕਾਂ ਦਾ ਹੁੰਦਾ ਸੀ। ਹੁਣ ਜਦੋਂ ਨਵਾਬ ਨੂੰ ਜਾ ਕੇ ਦੱਸਿਆ ਵੀ ਨਵਾਬ ਸਾਹਿਬ, ਅਸੀਂ 700 ਮੋਹਰਾਂ ਦਿੱਤੀਆਂ, ਆਪਾਂ ਇਹਨਾਂ ਨੂੰ ਉਹ ਪੈਸਿਆਂ ਦੀ ਵਾਂਸਲੀ ਜਿਹੜੀ ਹੈ ਫੜਾ ਕੇ ਆਏ ਆ, ਤੇ ਇਹ ਕਹਿੰਦੇ ਪਏ ਵੀ ਸਾਡੇ ਕੋਲ ਨਹੀਂ ਹੈਗੀ। ਨਵਾਬ ਨੇ ਇਹਦੀ ਮੁਗਲ ਦੀ ਗੱਲ ਵੀ ਸੁਣ ਲਈ। ਉਧਰ ਭਾਈ ਰੂਪ ਚੰਦ ਤੇ ਭੀਵਾ ਵੀ ਕਹੇ ਵੀ ਜੇ ਆਪਾਂ ਲਈਆਂ ਹੁੰਦੀਆਂ ਤੇ ਆਪਾਂ ਜਿਹੜਾ ਸੀ ਉਹ ਵਹੀ ਖਾਤੇ ਚੜ੍ਹਾਉਣੀਆਂ ਸਨ। ਹੁਣ ਨਵਾਬ ਨੂੰ ਇਦਾਂ ਲੱਗਿਆ ਵੀ ਬੰਦੇ ਦੋਨੋਂ ਹੀ ਸੱਚ ਨੇ, ਕਿਉਂਕਿ ਝੂਠਾ ਬੰਦਾ ਜਿਹੜਾ ਹੈ ਨਾ, ਉਹਦੇ ਮੂੰਹ ਦੇ ਉੱਤੋਂ ਤੁਸੀਂ ਫੇਸ ਉਹਦਾ ਕਹਿ ਲਈਏ ਦੇਖੋਗੇ ਨਾ, ਤੇ ਆਮ ਬੰਦਾ ਪਛਾਣਿਆ ਜਾਂਦਾ ਹੈ ਵੀ ਇਹ ਵਾਕਈ ਫੇਸ ਤੋਂ ਹੀ ਪਤਾ ਲੱਗਦਾ ਹੈ ਨਾ, ਦਸਤਾਰ, ਗੁਫਤਾਰ ਤੇ ਰਫਤਾਰ, ਬੰਦਾ ਪਕੜਿਆ ਜਾਂਦਾ ਹੈ।
ਹੁਣ ਨਵਾਬ ਨੂੰ ਇਦਾਂ ਲੱਗ ਰਿਹਾ ਏ ਵੀ ਇਹ ਸਿੱਖ ਵੀ ਸੱਚੇ ਨੇ ਤੇ ਮੁਗਲ ਵੀ ਸੱਚਾ ਏ। ਉਹਨੇ ਇਨਸਾਫ ਕਰਨ ਵਾਸਤੇ ਉਹਦਾ ਇੱਕ ਤਰੀਕਾ ਸੀ, ਤੇ ਉਹ ਤਰੀਕਾ ਕੀ ਸੀ ਕਿ ਪੁਰਾਤਨ ਸਮਿਆਂ ਦੇ ਅੰਦਰ ਤੇਲ ਦਾ ਕੜਾਹਾ ਉਹ ਗਰਮ ਕਰ ਲੈਣਾ ਤੇ ਉਹਦੇ ਵਿੱਚ ਫਿਰ ਬਾਂਹ ਪਾ ਦੇਣੀ, ਜਿਹਦੀ ਸੜ ਗਈ ਉਹ ਝੂਠਾ, ਜਿਹੜਾ ਬਚ ਨਿਕਲਿਆ ਉਹ ਸੱਚਾ। ਹੁਣ ਨਵਾਬ ਨੇ ਇਹ ਫੈਸਲਾ ਕਰਨ ਵਾਸਤੇ ਗੁਰੂ ਖਾਲਸਾ ਜੀ ਤੇਲ ਦਾ ਕੜਾਹਾ ਜਿਹੜਾ ਹੈ ਉਹ ਗਰਮ ਕਰਾਇਆ ਹੈ ਜੀ।
ਤਪਤ ਕਰਿਓ ਪਹੁ ਕਰ ਮਹਾ।
ਤੇ ਉਹ ਹੁਣ ਤੇਲ ਦਾ ਕੜਾਹਾ ਥੱਲੇ ਬਾਲ ਦਿੱਤੇ ਅੱਗ ਦੇ ਭਾਂਬੜ ਤੇ ਤੇਲ ਉਬਾਲੇ ਖਾਵੇ, ਤੇ ਉਹ ਤੇਲ ਜਿਹੜਾ ਹੈ ਬਹੁਤ ਗਰਮ ਹੋਇਆ ਹੈ ਜੀ।
ਪੰਚ ਮੁਹਰਕ ਕਰਨ ਪ੍ਰਸਾਦ।
ਇੱਧਰ ਹੁਣ ਸਿੱਖ ਜਿਹੜੇ ਨੇ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨ ਲੱਗੇ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਬਾਣੀ ਦੇ ਬੇਅੰਤ ਬਚਨ ਹਨ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ।
ਤੁਝ ਹੀ ਪਾਸ।
ਤੇ ਜਿਸ ਅਸਥਾਨਾਂ ਤੇ ਤੁਸੀਂ ਬੈਠੇ ਹੋ ਨਾ ਗੁਰੂ ਖਾਲਸਾ ਜੀ, ਉਹਨਾਂ ਦੇ ਪਰਥਾਏ ਭੱਟ ਸਾਹਿਬਾਨਾਂ ਨੇ ਕਿਹਾ ਹੈ ਨਾ, ਅੰਤ ਨ ਪਾਵਤ ਦੇਵ ਸਭੇ ਮੁਨ ਇੰਦਰ ਮਹਾਸਿਵ ਜੋਗ ਕਰੀ, ਪੁਨ ਵੇਦ ਬਿਰੰਚ ਵਿਚਾਰ ਰਿਓ, ਹਰ ਜਾਪ ਨ ਛਾਡੂ ਏਕ ਕਰੀ, ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਇਹ ਬਚਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵਾਸਤੇ ਕਹੇ ਹਨ। ਤੇ ਇੱਕ ਬਚਨ ਤੁਸੀਂ ਨਿਤਾ ਪ੍ਰਤੀ ਆਪਣੀ ਰਸਨਾ ਤੇ ਦੁਹਰਾਉਂਦੇ ਹੋ, ਜਦੋਂ ਦਹਲੀਜ਼ਾਂ ਤੋਂ ਅੰਦਰ ਵੜਦੇ ਹੋ ਨਾ, ਤੇ ਇੱਕ ਬਚਨ ਹਰ ਇੱਕ ਦੀ ਰਸਨਾ ਤੇ ਜਿਹੜਾ ਹੈ ਆਉਂਦਾ ਹੈ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਦੇ
ਬਸ ਭਾਈ ਰੂਪਾ ਤੇ ਭਾਈ ਭੀਵਾ ਗੁਰੂ ਖਾਲਸਾ ਜੀ ਇਹਨਾਂ ਬਚਨਾਂ ਦੇ ਅਕੀਦਿਆਂ ਦੇ ਨਾਲ ਬੱਝੇ ਹੋਏ ਨੇ ਵੀ ਇਹ ਗੁਰੂ ਅਰਜਨ ਦੇਵ ਮਹਾਰਾਜ ਹੁਣ ਤਾਂ ਤੂੰ ਹੀ ਸਾਡਾ ਜਿਹੜਾ ਹੈ ਉਹ ਰਾਖਾ ਹੈ। ਮੁਗਲ ਕਹਿੰਦਾ ਪਿਆ ਹੈ ਵੀ ਪੈਸੇ ਦਿੱਤੇ ਨੇ, ਆਪਾਂ ਕਹਿੰਦੇ ਪਏ ਆ ਵੀ ਬਈ ਖਾਤੇ 'ਚ ਲਿਖੇ ਨਹੀਂ, ਇਹਦਾ ਫੈਸਲਾ ਹੁਣ ਤੂੰ ਕਰਾਉਣਾ ਏ। ਇੱਧਰ ਨਵਾਬ ਨੇ ਤੇਲ ਗਰਮ ਕਰ ਲਿਆ ਏ, ਹੱਥ ਗਰਮ ਤੇਲ ਦੇ ਵਿੱਚ ਪਾਉਣੇ ਨੇ। ਅਸੀਂ 5 ਰੁਪਈਆਂ ਦਾ ਪ੍ਰਸ਼ਾਦ ਤੇਰੇ ਘਰ ਦੇ ਵਿੱਚ ਅਰਦਾਸ ਕਰਕੇ ਜਿਹੜਾ ਹੈ ਉਹ ਚੜਾਵਾਂਗੇ, ਤੂੰ ਕਿਰਪਾ ਮਿਹਰ ਰਹਿਮਤ ਕਰ। ਇਹ ਵੀ ਨਹੀਂ ਤੈਨੂੰ ਕਹਿੰਦੇ ਕਿ ਅਸੀਂ ਵਾਕਈ ਸੱਚੇ ਹਾਂ, ਬਸ ਇਹ ਕਹਿ ਦਿੰਨੇ ਹਾਂ ਜੇ ਸੱਚੇ ਹਾਂ ਤੇ ਤੂੰ ਰੱਖਿਆ ਕਰ ਲਈ, ਜੇ ਝੂਠੇ ਹੈ ਤੇ ਉਹਦੇ ਹਿਸਾਬ ਦੇ ਨਾਲ ਸਾਨੂੰ ਜਿਹੜੀਆਂ ਨੇ ਸਜ਼ਾਵਾਂ ਦੇ ਦੇਈਂ। ਕਿਉਂਕਿ ਸਿੱਖ ਅਰਦਾਸ ਕਰ ਸਕਦਾ ਹੈ ਗੁਰੂ ਖਾਲਸਾ ਜੀ, ਸਿੱਖ ਕਦੀ ਦਾਅਵਾ ਨਹੀਂ ਕਰ ਸਕਦਾ।
ਕਿਸ ਤਰ੍ਹਾਂ ਭਾਈ ਰੂਪਾ ਅਤੇ ਭਾਈ ਭੀਵਾ ਜੋ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆ ਪਹੁੰਚੇ ਨੇ, ਤੇ ਧੰਨ ਸਮਰੱਥ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਫਿਰ ਇਹਨਾਂ ਸਿੱਖਾਂ ਦਾ ਬੇੜਾ ਜਿਹੜਾ ਹੈ ਉਹ ਪਾਰ ਲਾ ਰਹੇ ਨੇ। ਤੇ ਉਧਰ ਮੁਗਲ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰ ਦਾ ਇਹ ਕੋਤਕ ਦੇਖ ਕਰਕੇ, ਇਹ ਖੇਡ ਵੇਖ ਕਰਕੇ ਕਿ ਬਣਿਆ ਕੀ ਹੈ, ਉਹ ਗੁਰੂ ਅਰਜਨ ਦੇਵ ਜੀ ਦਾ ਸਿੱਖ ਬਣ ਰਿਹਾ ਹੈ। ਆਪ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਸਵਾਰਿਆਂ ਪਾਸੋਂ ਇਹ ਗੁਰ ਇਤਿਹਾਸ ਦੇ ਪੰਨੇ ਅੱਗੇ ਸਰਵਣ ਕਰੋਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਘਰ ਦੇ ਅਤੀ ਸਤਿਕਾਰਯੋਗ ਕੀਰਤਨੀਏ ਸਿੰਘ, ਗੁਰੂ ਘਰ ਦਾ ਕੀਰਤਨੀ ਜਥਾ ਸਨਮੁਖ ਹੈ। ਉਹਨਾਂ ਨੇ ਆਪ ਜੀ ਦੇ ਨਾਲ ਗੁਰੂ ਸ਼ਬਦ ਕੀਰਤਨ ਦੇ ਨਾਲ ਹਾਜ਼ਰੀ ਭਰਨੀ ਹੈ। ਦਾਸ ਦੀਆਂ ਭੁੱਲਾਂ ਝੋਲੀ ਵਿੱਚ ਪਾ ਦੇਣੀਆਂ, ਗੁਰ ਦੀ ਗੱਲ ਪੱਲੇ ਬੰਨ੍ਹਣੀ ਜੀ। ਦਿਓ ਅਸੀਸ, ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।